ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮਲੋਟ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਮੇਲੇ ਦੌਰਾਨ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਦੱਸ ਦਈਏ ਕਿ ਚੰਡੋਲ ਤੇ ਝੂਟੇ ਲੈਂਦੇ ਵਕਤ ਇੱਕ ਮਹਿਲਾ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿੱਥੇ ਕਿ ਉਸਦੇ ਵਾਲ ਜਿਹੜੇ ਨੇ ਉਹ ਚੰਡੋਲ ਦੇ ਵਿੱਚ ਫਸ ਜਾਂਦੇ ਨੇ। ਦਰਅਸਲ ਮਲੋਟ ਦੇ ਇੱਕ ਨਗਰ ਦੇ ਵਿੱਚ ਜਿਸ ਤੇ ਕਿ ਇੱਕ ਮੇਲਾ ਲੱਗਿਆ ਹੁੰਦਾ ਹੈ, ਉੱਥੇ ਚੰਡੋਲ ਤੇ ਇੱਕ ਮਹਿਲਾ ਜਿਹੜੀ ਆ ਉਹ ਝੂਟੇ ਲੈ ਰਹੀ ਹੁੰਦੀ ਹੈ। ਦਰਅਸਲ ਚੰਡੋਲ ਤੇ ਖੜੇ ਹੋ ਕੇ ਮਹਿਲਾ ਦੇ ਵੱਲੋਂ ਝੂਟੇ ਲੈ ਰਹੇ ਸਨ ਤੇ ਅਚਾਨਕ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਝੂਟੇ ਲੈਂਦੀ ਮਹਿਲਾ ਜਿਹੜੀ ਹੈ ਉਸਦੇ ਵਾਲ ਜਿਹੜੇ ਨੇ ਉਹ ਝੂਲੇ ਦੇ ਵਿੱਚ ਫਸ ਜਾਂਦੇ ਨੇ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰ ਜਾਂਦਾ ਹੈ। ਉਸ ਤੋਂ ਬਾਅਦ ਇਹ ਮੌਕੇ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇਹ ਹਾਦਸਾ ਵਾਪਰਿਆ। ਉਸ ਤੋਂ ਬਾਅਦ ਚੰਡੋਲ ਨੂੰ ਰੋਕ ਕੇ ਜਿਹੜਾ ਆ ਉਸ ਮਹਿਲਾ ਨੂੰ ਬਾਹਰ ਕੱਢਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਤਾਂ ਇਸ ਵੇਲੇ ਦੀ ਇਹ ਖਬਰ ਮਲੋਟ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇਹ ਵੱਡਾ ਹਾਦਸਾ ਵਾਪਰਿਆ ਹੈ। ਪਟੇਲ ਨਗਰ ਦੇ ਵਿੱਚ ਦਰਅਸਲ ਇੱਕ ਮੇਲਾ ਲੱਗਿਆ ਹੁੰਦਾ ਹੈ ਤੇ ਮਹਿਲਾ ਦੇ ਵੱਲੋਂ ਚੰਡੋਲ ਦੇ ਝੂਟਾ ਲਿਆ ਜਾ ਰਿਹਾ ਹੁੰਦਾ ਤੇ ਅਚਾਨਕ ਉਸ ਮਹਿਲਾ ਦੇ ਵਾਲ ਜਿਹੜੇ ਨੇ ਉਹ ਝੂਟੇ ਦੇ ਵਿੱਚ ਫਸ ਜਾਂਦੇ ਨੇ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਉਸ ਦੇ ਵਾਲ ਜਿਹੜੇ ਨੇ, ਵਾਲਾਂ ਦੇ ਸਮੇਤ ਉਸ ਦੀ ਚਮੜੀ ਵੀ ਜਿਹੜੀ ਹੈ ਉਹ ਲਹਿ ਗਈ ਹੈ। ਦੱਸ ਦਈਏ ਕਿ ਗੰਭੀਰ ਹਾਲਤ ਦੇ ਵਿੱਚ ਔਰਤ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਇਹ ਵੱਡਾ ਹਾਦਸਾ ਮਲੋਟ ਦੇ ਵਿੱਚ ਵਾਪਰਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਇਹ ਹਾਦਸਾ ਵਾਪਰਿਆ। ਮਹਿਲਾ ਜਿਹੜੀ ਹੈ ਉਹ ਚੰਡੋਲ ਤੇ ਝੂਟਾ ਲੈ ਰਹੀ ਹੁੰਦੀ ਹੈ ਤੇ ਅਚਾਨਕ ਉਸਦੇ ਵਾਲ ਝੂਟੇ ਦੇ ਵਿੱਚ ਜਿਹੜੇ ਨੇ ਉਹ ਫਸ ਜਾਂਦੇ ਨੇ ਤੇ ਵਾਲਾਂ ਸਮੇਤ ਉਸਦੀ ਚਮੜੀ ਵੀ ਜਿਹੜੀ ਹੈ ਉਹ ਲਹਿ ਗਈ ਹੈ ਤੇ ਉਸਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਜਿਹੜਾ ਹੈ ਉਹ ਭਰਤੀ ਕਰਵਾਇਆ ਗਿਆ। ਉੱਥੇ ਹੀ ਝੂਲੇ ਦੇ ਮਾਲਕ ਦਾ ਕਹਿਣਾ ਹੈ ਕਿ ਲੜਕੀ ਜਿਹੜੀ ਹੈ ਉਹ ਵਾਰ-ਵਾਰ ਖੜੇ ਹੋ ਕੇ ਝੂਲੇ ਲੈ ਰਹੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ।
ਨਾਮ ਹੈ ਬਾਈ, ਕੀ ਘਟਨਾ ਹੋਈ?
ਵੀਰੇ, ਅਸੀਂ ਚੰਡੋਲ ਵਾਲੇ ਹੈ। ਮੇਰਾ ਨਾਮ ਰਾਜ ਰਾਜਦੀਪ ਸਿੰਘ ਹੈ। ਅਸੀਂ ਰਹਿਣ ਵਾਲੇ ਆਗਰਾ ਤੋਂ ਹੈ।
ਜੀ। ਇੱਥੇ ਮੇਲਾ ਲਗਾਉਣ ਆਏ ਸੀ, ਤੁਹਾਡੇ ਝੂਲੇ ਤੋਂ ਕੋਈ ਗਿਰਿਆ?
ਯੂਪੀ ਤੋਂ। ਗਿਰਿਆ ਕੋਈ ਨਹੀਂ ਹੈ ਜੀ, ਉਹ ਕੁੜੀ ਹੈ ਜੀ ਤੇ ਉਹ ਖ- ਉਹਨੂੰ ਕਹਿੰਦੇ ਸੀ ਕਿ ਥੱਲੇ ਬਹਿ ਵੀ, ਉਹ ਬਾਰੀ ਬਾਰੀ ਖੜੀ ਹੋ ਜਾਂਦੀ ਹੈ ਤੇ ਉਹਦੇ ਬਾਲ ਆ ਗਏ ਰਾੜ ਦੇ ਵਿੱਚ।
ਹਾਂ।
ਬਸ ਇਹੀ ਗੱਲ ਹੈ ਜੀ।
ਹੂੰ। ਕਿੰਨੇ ਸੋਟ ਸੱਟ ਸੱਟ ਕਿੰਨੀ ਕੁ ਆਈ ਉਹਨੂੰ?
ਸੱਟ ਜੀ ਬਾਈ, ਬਾਲ ਹੀ ਨਿਕਲ ਗਏ ਜੀ ਉੱਪਰ ਦੇ ਬਸ।
ਝੂਲਾ ਲੈਣ ਗਏ ਸੀਗੇ, ਉੱਥੇ ਹੀ ਮਤਲਬ ਕੋਈ ਮਤਲਬ ਝੂਲੇ 'ਚ ਕੋਈ ਦਿੱਕਤ ਇਹੋ ਜਿਹੀ ਆ ਗਈ ਜਿਹਦੇ ਕਰਕੇ ਮਤਲਬ ਕੁੜੀਆਂ ਦਾ ਨਾ ਸਾਰੇ ਵਾਲ ਤੇ ਅੱਖਾਂ, ਫੇਸ ਵਗੈਰਾ ਸਾਰਾ ਖਰਾਬ ਹੋ ਗਿਆ। ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋਵੇਗਾ ਅੱਗੇ, ਬਸ ਇੰਨਾ ਹੀ ਕਹਿ ਸਕਦੇ ਹਾਂ।
ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮਲੋਟ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਮੇਲੇ ਦੌਰਾਨ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਦੱਸ ਦਈਏ ਕਿ ਚੰਡੋਲ ਤੇ ਝੂਟੇ ਲੈਂਦੇ ਵਕਤ ਇੱਕ ਮਹਿਲਾ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿੱਥੇ ਕਿ ਉਸਦੇ ਵਾਲ ਜਿਹੜੇ ਨੇ ਉਹ ਚੰਡੋਲ ਦੇ ਵਿੱਚ ਫਸ ਜਾਂਦੇ ਨੇ। ਦਰਅਸਲ ਮਲੋਟ ਦੇ ਇੱਕ ਨਗਰ ਦੇ ਵਿੱਚ ਜਿਸ ਤੇ ਕਿ ਇੱਕ ਮੇਲਾ ਲੱਗਿਆ ਹੁੰਦਾ ਹੈ, ਉੱਥੇ ਚੰਡੋਲ ਤੇ ਇੱਕ ਮਹਿਲਾ ਜਿਹੜੀ ਆ ਉਹ ਝੂਟੇ ਲੈ ਰਹੀ ਹੁੰਦੀ ਹੈ। ਦਰਅਸਲ ਚੰਡੋਲ ਤੇ ਖੜੇ ਹੋ ਕੇ ਮਹਿਲਾ ਦੇ ਵੱਲੋਂ ਝੂਟੇ ਲੈ ਰਹੇ ਸਨ ਤੇ ਅਚਾਨਕ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਝੂਟੇ ਲੈਂਦੀ ਮਹਿਲਾ ਜਿਹੜੀ ਹੈ ਉਸਦੇ ਵਾਲ ਜਿਹੜੇ ਨੇ ਉਹ ਝੂਲੇ ਦੇ ਵਿੱਚ ਫਸ ਜਾਂਦੇ ਨੇ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰ ਜਾਂਦਾ ਹੈ। ਉਸ ਤੋਂ ਬਾਅਦ ਇਹ ਮੌਕੇ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇਹ ਹਾਦਸਾ ਵਾਪਰਿਆ। ਉਸ ਤੋਂ ਬਾਅਦ ਚੰਡੋਲ ਨੂੰ ਰੋਕ ਕੇ ਜਿਹੜਾ ਆ ਉਸ ਮਹਿਲਾ ਨੂੰ ਬਾਹਰ ਕੱਢਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਤਾਂ ਇਸ ਵੇਲੇ ਦੀ ਇਹ ਖਬਰ ਮਲੋਟ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇਹ ਵੱਡਾ ਹਾਦਸਾ ਵਾਪਰਿਆ ਹੈ। ਪਟੇਲ ਨਗਰ ਦੇ ਵਿੱਚ ਦਰਅਸਲ ਇੱਕ ਮੇਲਾ ਲੱਗਿਆ ਹੁੰਦਾ ਹੈ ਤੇ ਮਹਿਲਾ ਦੇ ਵੱਲੋਂ ਚੰਡੋਲ ਦੇ ਝੂਟਾ ਲਿਆ ਜਾ ਰਿਹਾ ਹੁੰਦਾ ਤੇ ਅਚਾਨਕ ਉਸ ਮਹਿਲਾ ਦੇ ਵਾਲ ਜਿਹੜੇ ਨੇ ਉਹ ਝੂਟੇ ਦੇ ਵਿੱਚ ਫਸ ਜਾਂਦੇ ਨੇ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਉਸ ਦੇ ਵਾਲ ਜਿਹੜੇ ਨੇ, ਵਾਲਾਂ ਦੇ ਸਮੇਤ ਉਸ ਦੀ ਚਮੜੀ ਵੀ ਜਿਹੜੀ ਹੈ ਉਹ ਲਹਿ ਗਈ ਹੈ। ਦੱਸ ਦਈਏ ਕਿ ਗੰਭੀਰ ਹਾਲਤ ਦੇ ਵਿੱਚ ਔਰਤ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਇਹ ਵੱਡਾ ਹਾਦਸਾ ਮਲੋਟ ਦੇ ਵਿੱਚ ਵਾਪਰਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਇਹ ਹਾਦਸਾ ਵਾਪਰਿਆ। ਮਹਿਲਾ ਜਿਹੜੀ ਹੈ ਉਹ ਚੰਡੋਲ ਤੇ ਝੂਟਾ ਲੈ ਰਹੀ ਹੁੰਦੀ ਹੈ ਤੇ ਅਚਾਨਕ ਉਸਦੇ ਵਾਲ ਝੂਟੇ ਦੇ ਵਿੱਚ ਜਿਹੜੇ ਨੇ ਉਹ ਫਸ ਜਾਂਦੇ ਨੇ ਤੇ ਵਾਲਾਂ ਸਮੇਤ ਉਸਦੀ ਚਮੜੀ ਵੀ ਜਿਹੜੀ ਹੈ ਉਹ ਲਹਿ ਗਈ ਹੈ ਤੇ ਉਸਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਜਿਹੜਾ ਹੈ ਉਹ ਭਰਤੀ ਕਰਵਾਇਆ ਗਿਆ। ਉੱਥੇ ਹੀ ਝੂਲੇ ਦੇ ਮਾਲਕ ਦਾ ਕਹਿਣਾ ਹੈ ਕਿ ਲੜਕੀ ਜਿਹੜੀ ਹੈ ਉਹ ਵਾਰ-ਵਾਰ ਖੜੇ ਹੋ ਕੇ ਝੂਲੇ ਲੈ ਰਹੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ।
ਕੀ ਨਾਮ ਹੈ ਭਾਈ, ਕੀ ਘਟਨਾ ਹੋਈ?
ਵੀਰੇ, ਅਸੀਂ ਚੰਡੋਲ ਵਾਲੇ ਹੈ। ਮੇਰਾ ਨਾਮ ਰਾਜ ਰਾਜਦੀਪ ਸਿੰਘ ਹੈ। ਅਸੀਂ ਰਹਿਣ ਵਾਲੇ ਆਗਰਾ ਤੋਂ ਹੈ।
ਜੀ। ਇੱਥੇ ਮੇਲਾ ਲਗਾਉਣ ਆਏ ਸੀ, ਤੁਹਾਡੇ ਝੂਲੇ ਤੋਂ ਕੋਈ ਗਿਰਿਆ?
ਯੂਪੀ ਤੋਂ। ਗਿਰਿਆ ਕੋਈ ਨਹੀਂ ਹੈ ਜੀ, ਉਹ ਕੁੜੀ ਹੈ ਜੀ ਤੇ ਉਹ ਖ- ਉਹਨੂੰ ਕਹਿੰਦੇ ਸੀ ਕਿ ਥੱਲੇ ਬਹਿ ਵੀ, ਉਹ ਵਾਰੀ ਵਾਰੀ ਖੜੀ ਹੋ ਜਾਂਦੀ ਹੈ ਤੇ ਉਹਦੇ ਬਾਲ ਆ ਗਏ ਰਾੜ ਦੇ ਵਿੱਚ।
ਹਾਂ।
ਬਸ ਇਹੀ ਗੱਲ ਹੈ ਜੀ।
ਹੂੰ।
ਕੋਈ ਸੱਟ ਜੀ ਉੱਪਰ ਬਾਲ ਹੀ ਨਿਕਲ ਗਏ ਜੀ ਉੱਪਰ ਦੇ ਬਸ।
ਕਿੰਨੇ ਸੋਟ ਸੱਟ ਸੱਟ ਕਿੰਨੀ ਕੁ ਆਈ ਉਹਨੂੰ?
ਝੂਲਾ ਲੈਣ ਗਏ ਸੀਗੇ, ਉੱਥੇ ਹੀ ਮਤਲਬ ਕੋਈ ਮਤਲਬ ਝੂਲੇ 'ਚ ਕੋਈ ਦਿੱਕਤ ਇਹੋ ਜਿਹੀ ਆ ਗਈ ਜਿਹਦੇ ਕਰਕੇ ਮਤਲਬ ਕੁੜੀਆਂ ਦਾ ਨਾ ਸਾਰੇ ਵਾਲ ਤੇ ਅੱਖਾਂ, ਫੇਸ ਵਗੈਰਾ ਸਾਰਾ ਖਰਾਬ ਹੋ ਗਿਆ। ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋਵੇਗਾ ਅੱਗੇ, ਬਸ ਇੰਨਾ ਹੀ ਕਹਿ ਸਕਦੇ ਹਾਂ।